ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਗਈ। ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਅਗਰ ਬੇਅਦਬੀ ਬਿੱਲ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬੇਅਦਬੀ ਬਿੱਲ ਜਿਹੜੇ ਨੇ ਉਹ ਜ਼ਰੂਰ ਪਾਸ ਹੁੰਦੇ ਰਹੇ ਤੇ ਸੈਂਟਰ ਤੱਕ ਪਹੁੰਚਦੇ ਰਹੇ, ਪਰ ਉੱਥੇ ਤੋਂ ਬਾਅਦ ਜਿਹੜਾ ਉਹ ਬਿੱਲ ਬਣ ਕੇ ਕਾਨੂੰਨ ਜਿਹੜਾ ਉਹ ਪਾਸ ਨਹੀਂ ਹੋ ਪਾਇਆ।
ਦੇਖੋ, ਇਹ ਤਾਂ ਨਹੀਂ ਕਿ ਉਸ ਬਿੱਲ ਨੂੰ ਸਪੋਰਟ ਨਹੀਂ ਸੀ, ਪਰ ਇਸ ਗੱਲ ਦੀ ਸੀ ਕਿ ਕਿਉਂਕਿ ਉਸ ਦਾ ਪ੍ਰੋਪਰ ਢੰਗ ਦੇ ਨਾਲ ਜਿਵੇਂ ਸਾਰਿਆਂ ਦਾ ਕੰਸੈਂਟ ਲੈਣਾ, ਸਾਰੇ, ਕਿਉਂਕਿ ਸਾਰੇ ਧਰਮਾਂ ਨੂੰ ਹੈ, ਜੇ ਸਿੱਖੀ ਧਰਮ ਦਾ ਹੁੰਦਾ ਤੇ ਸ਼ਾਇਦ ਗੱਲ ਹੋਰ ਹੁੰਦੀ, ਐਸਜੀਪੀਸੀ ਨੂੰ ਪੁੱਛ ਲੈਂਦੇ, ਕਰ ਲੈਂਦੇ। ਤੇ ਸਾਰਿਆਂ ਧਰਮਾਂ ਨੂੰ ਜਿਹੜਾ ਇੱਕ ਕੰਸੈਂਟ ਲੈਣਾ, ਰਜ਼ਾਮੰਦੀ ਹੋਏ, ਉਹ ਜ਼ਰੂਰੀ ਸੀਗਾ, ਉਹ ਪਹਿਲਾਂ ਕੀਤਾ ਹੀ ਨਹੀਂ ਹੈਗਾ। ਇਹ ਬਿੱਲ ਕਿਤੇ ਅੱਜ ਦਾ ਨਹੀਂ ਹੈ, ਜਿਵੇਂ ਤੁਸੀਂ ਕਿਹਾ ਠੀਕ ਹੈ, 2016 ਦਾ ਬਿੱਲ ਘੁੰਮਦਾ ਫਿਰਦਾ। ਇਹ ਅਕਾਲੀਆਂ ਵੇਲੇ ਇੱਕ ਵਾਰੀ ਡਰਾਫਟ ਜਿਹੜਾ ਭੇਜਿਆ ਗਿਆ ਸੀ, ਫਿਰ ਉਹ ਦਿੱਲੀ ਗਿਆ, ਦਿੱਲੀਓਂ ਆ ਗਿਆ, ਆਇਆਂ ਨੂੰ ਕਈ ਸਾਲ ਹੋਏ ਆ। ਹੁਣ ਵੀ ਇਹ ਬਿੱਲ ਕਿਤੇ ਐਵੇਂ ਨਹੀਂ ਅਸੈਂਬਲੀ ਦੇ ਵਿੱਚ ਆਇਆ। ਤੁਸੀਂ ਉਹ ਟਾਵਰ ਮੋਰਚਾ ਜਾਣਦੇ ਆ, ਮੈਂ ਉੱਥੇ ਸਮਾਣਾ ਦੇ ਵਿੱਚ ਜਾ ਕੇ ਆਇਆ। ਉਹ ਮੁੰਡਾ ਨੌਜਵਾਨ ਜਿਹੜਾ ਸਿੱਖ ਨੌਜਵਾਨ, ਉਹ ਇਸ ਗੱਲ ਲਈ ਸਿਰਫ ਕਿ ਤੁਸੀਂ ਸਖਤ ਸਜ਼ਾਵਾਂ, ਉਹ ਤੇ ਇਹਨਾਂ ਨੇ ਇਹ ਵੀ ਨਹੀਂ ਲਿਖਿਆ ਕਿ ਵੀ ਤੁਸੀਂ 20 ਸਾਲ ਦੀ ਜਾਂ ਕਿੱਦਾਂ, ਵੀ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ, ਕਿਉਂਕਿ ਜੇ ਸਿੱਖ ਜਿਹੜਾ ਸਾਡਾ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਕਿਸੇ ਵੀ ਕਿਸਮ ਦੀ ਬੇਅਦਬੀ ਹੁੰਦੀ ਆ ਤੇ ਅਸੀਂ ਕਿਉਂਕਿ ਉਹਨਾਂ ਨੂੰ ਪ੍ਰਗਟ ਗੁਰਾਂ ਦੀ ਦੇਹ ਮੰਨਦੇ ਆ, ਮਤਲਬ ਉਹ ਗੱਲ ਅਲੱਗ ਆ ਕਿ ਕਿੱਦਾਂ ਉਸ ਨੂੰ ਕੀ ਹੈ ਉਹਦੀ ਕੰਟਰੋਵਰਸੀ ਜਾਂ ਉਹਦੇ ਬਾਰੇ ਵਿੱਚ ਨਹੀਂ ਅਸੀਂ ਜਾਂਦੇ, ਕਿਉਂਕਿ ਇੱਕ ਇਹ ਵਿਸ਼ਵਾਸ ਹੈ ਤੇ ਇਸ ਲਈ ਜਦੋਂ ਉਹਦੀ ਬੇਅਦਬੀ ਹੁੰਦੀ ਆ ਤੇ ਸਜ਼ਾਵਾਂ ਬੜੀਆਂ ਸਖਤ ਹੋਣੀਆਂ ਚਾਹੀਦੀਆਂ। ਕਿੰਨੇ ਚਿਰ ਉਹ ਬੈਠਾ ਰਿਹਾ ਟਾਵਰ ਤੇ? ਸਾਰਾ ਸਿਆਲ, ਸਾਰੀਆਂ ਗਰਮੀਆਂ, ਤਕਰੀਬਨ 9 ਮਹੀਨੇ। ਮੈਂ ਉਹ ਦੇਖਿਆ, ਮੈਂ ਬੜਾ ਹੈਰਾਨ ਹੋਇਆ। ਕੁਛ ਅਸੀਂ ਉੱਥੇ ਰੌਲਾ ਪਾਇਆ, ਉਦੋਂ ਬਾਅਦ ਡੀਸੀ ਗਈ, ਉਦੋਂ ਬਾਅਦ ਇਹ ਭਗਵੰਤ ਮਾਨ ਵੀ ਗਿਆ ਉਸੇ ਜਗ੍ਹਾ ਤੇ, ਇਹ ਵਾਅਦਾ ਕਰਕੇ ਆਇਆ। ਫੇਰ ਜਾ ਕੇ ਬੜੇ ਦਬਦਬਾ ਤੇ ਜਾਂ ਲੁਧਿਆਣਾ ਪੱਛਮੀ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਬਾਈ ਇਲੈਕਸ਼ਨ ਅਰੋੜਾ ਵਾਲੀਆਂ, ਉਸ ਦੇ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਜੇ ਨਹੀਂ ਸੂਤਰ ਆਉਂਦੇ ਤੇ ਉੱਥੇ ਜਾ ਕੇ ਤੁਸੀਂ ਕਰੋ ਪ੍ਰੋਟੈਸਟ ਸਾਰਾ, ਆਪੇ ਕੁਛ ਨਾ ਕੁਛ ਜਵਾਬਦੇਹੀ ਤੈਅ ਹੋਊਗੀ। ਜਿਹੜੀ ਅਲਟੀਮੇਟਲੀ ਉਹ ਬਿੱਲ ਇੰਨਾ ਸ਼ੋਰ ਸ਼ਰਾਬੇ ਤੋਂ ਬਾਅਦ ਆਇਆ, ਆਇਆ ਕਿਉਂਕਿ ਤਿਆਰੀ ਕਰਕੇ ਨਹੀਂ ਸੀ ਆਏ ਘਰੋਂ ਜਿਹੜੀ ਹੋਣੀ ਚਾਹੀਦੀ ਸੀਗੀ, ਜਿਹੜਾ ਪਹਿਲਾਂ, ਕਿਉਂਕਿ ਇੱਕ ਨਵਾਂ ਤੇ ਸੀਗਾ ਨਹੀਂ, ਆਲ ਆਫ ਅ ਸਡਨ ਮਾੜਾ ਮੋਟਾ ਕਿਤੇ ਉੱਥੇ ਕਰਤਾ, ਉੱਥੇ ਸੁਰਖੀ ਬਿੰਦੀ ਨਵੀਂ ਲਾਈ ਉਹਨੂੰ, ਬਾਕੀ ਬੇਸਿਕ ਐਸੈਂਸ਼ੀਅਲ ਕੰਟੈਂਟ ਉਹੀ ਸੀ ਜਿਹੜਾ ਪਹਿਲਾਂ ਦਾ ਬਿੱਲ ਘੁੰਮੀ ਜਾਂਦਾ ਸੀਗਾ। ਚਾਹੀਦਾ ਇਹ ਸੀਗਾ ਕਿ ਜੋ ਹੁਣ ਕੀਤਾ 6 ਮਹੀਨੇ ਲੈ ਕੇ, ਉਹ ਪਹਿਲਾਂ ਕੀਤਾ ਹੁੰਦਾ ਤੇ ਬਿੱਲ ਪਾਸ ਹੋ ਜਾਣਾ ਸੀ। ਹੋਮਵਰਕ ਪ੍ਰੋਪਰ ਨਹੀਂ ਸੀਗਾ।
ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਬਿੱਲ ਜਿਹੜਾ ਲਿਆਂਦਾ ਗਿਆ ਸੀਗਾ, ਤੇ ਦੂਸਰੇ ਪਾਸੇ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੱਲੋਂ ਵੀ ਜ਼ਰੂਰ ਇਹ ਬਿੱਲ ਲਿਆਂਦਾ ਗਿਆ, ਹੁਣ ਆਮ ਆਦਮੀ ਪਾਰਟੀ, ਪਰ ਬਿੱਲ ਜਿਹੜਾ ਉਹ ਲਗਾਤਾਰ ਪਾਸ ਨਹੀਂ ਹੁੰਦਾ ਜਾ ਰਿਹਾ, ਕਾਨੂੰਨ ਜਿਹੜਾ ਉਹ ਨਹੀਂ ਬਣ ਪਾ ਰਿਹਾ। ਲਗਾਤਾਰ ਅੜਚਣਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਆਉਂਦੇ ਹੋਏ ਨਜ਼ਰ ਆ ਰਹੇ। ਤੇ ਬੇਅਦਬੀਆਂ ਦੀ ਗੱਲ ਕਰੀਏ ਤਾਂ ਬੇਅਦਬੀਆਂ ਵੀ ਲਗਾਤਾਰ ਜਿਹੜੀਆਂ Punjab ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਦੂਸਰੇ ਪਾਸੇ ਹਾਲਾਂਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਦੇ, ਹਰ ਇੱਕ ਜਿਹੜਾ ਗ੍ਰੰਥ ਹੈ, ਜਿਹੜੇ ਕਿ ਪੂਜਨੀਕ ਜਿਹੜੇ ਗ੍ਰੰਥ ਨੇ, ਉਹਨਾਂ ਦੀਆਂ ਬੇਅਦਬੀਆਂ ਵੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ।
ਦੇਖੋ, ਕਹੀਏ ਕੀ ਅਸੀਂ ਹੁਣ? ਆ ਤੁਸੀਂ ਆਹ ਹੁਣੀ ਦੇਖ ਲਓ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਨੂੰ ਉਹਦੀਆਂ ਈਮੇਲ, ਉਹਨਾਂ ਦੇ ਵਿਰੁੱਧ ਅਸੀਂ ਬੰਬ ਰੱਖ ਕੇ ਉਡਾ ਦਿਆਂਗੇ ਜਾਂ ਇਹੋ ਜਿਹੀਆਂ ਜੋ ਵੀ ਈਮੇਲਾਂ, ਉਹ ਪੂਰਾ ਕੰਟੈਂਟ ਤੇ ਨਹੀਂ ਬਾਹਰ ਆਇਆ, ਤੇ ਉੱਥੇ ਉਹ ਡੌਗ ਸਕੁਐਡ ਹੋਰ ਸਾਰਾ ਕੁਝ, ਪੰਜ ਈਮੇਲਾਂ ਆ ਗਈਆਂ ਪਿਛਲੇ 3 ਦਿਨਾਂ 'ਚ, ਤਿੰਨ ਆ ਚੁੱਕੀਆਂ। ਤੇ ਕੀ ਇਹ ਸਰਕਾਰ ਹੈ ਕਿ ਕੀ ਹੈ ਕਿ ਤੁਸੀਂ ਇਹ ਵੀ ਨਹੀਂ ਪਤਾ ਲੈ ਸਕਦੇ ਕਿ ਈਮੇਲ ਕਿੱਥੋਂ ਆ ਰਹੀ ਹੈ? ਕੋਈ ਕਹਿ ਰਿਹਾ ਜੀ ਅਮਰੀਕਾ ਸੀ, ਉਹ ਅਮਰੀਕਾ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ ਕਿ ਹੁਣ ਉਹ ਪਤਾ ਲੈਣਗੇ, ਉਹ ਉੱਥੋਂ ਹੀ ਕਿਸੇ ਦੇ ਕੰਪਨੀ ਦੇ ਪਲੇਟਫਾਰਮ ਤੋਂ ਈਮੇਲਾਂ। ਭਾਈ ਕੁਛ ਵੀ ਹੈ, ਐਡਾ ਵੱਡਾ ਦੇਸ਼ ਆ, ਬਾਰਡਰ ਤੇ ਅਸੀਂ ਬੈਠੇ ਹੋਏ ਆ, ਐਡਾ ਜਾਣੀ ਪਵਿੱਤਰ ਸਥਾਨ ਹੈ, ਜੇ ਉਸ ਨੂੰ ਇਹੋ ਜਿਹੀਆਂ ਧਮਕੀਆਂ ਰੋਜ਼ ਆਈ ਜਾਂਦੀਆਂ ਤੇ ਤੁਸੀਂ ਉਸ ਨੂੰ ਟਰੇਸ ਕਰਕੇ ਸਾਰੀ ਚੀਜ਼ ਦਾ ਪਤਾ ਨਹੀਂ ਲਾ ਸਕਦੇ, ਇਹ ਤੇ ਫਿਰ ਅੱਜ ਦਾ ਜਿਹੜਾ ਯੁੱਗ ਆ, ਡਿਜੀਟਲ ਵਰਲਡ ਜਿਹੜਾ ਹੈਗਾ, ਸੋਸ਼ਲ ਮੀਡੀਆ ਦਾ ਵਰਲਡ ਆ, ਉਹਦੇ ਵਿੱਚ ਅਸੀਂ ਕਿਵੇਂ ਆਪਣੇ ਆਪ ਨੂੰ ਸਟੈਂਡ ਕਰ ਪਾਵਾਂਗੇ? ਇਸ ਲਈ ਇੱਕ ਗੱਲ ਸਮਝਣ ਵਾਲੀ ਹੈ, ਭਾਵੇਂ ਉਹ ਧਰਮ ਦਾ ਮਾਮਲਾ, ਭਾਵੇਂ ਗਰੀਬੀ ਦਾ ਮਾਮਲਾ, ਭਾਵੇਂ ਅਨਪੜ੍ਹਤਾ ਦਾ ਮਾਮਲਾ, ਇਹ ਕੁਝ ਮਾਮਲੇ ਤੇ ਇਹ ਹੈ ਨਾ ਕਿ ਜਿਹੜੇ ਬਿਲਕੁਲ ਢਿੱਡ ਨਾਲ ਜੁੜੇ ਹੋਏ ਮਾਮਲੇ, ਕੁਝ ਧਰਮ ਦੇ ਆ ਜਿਹੜੇ ਬੜੇ ਹੀ ਸੰਵੇਦਨਸ਼ੀਲ ਹੁੰਦੇ ਮਾਮਲੇ, ਉਹ ਸਾਰਿਆਂ ਨੂੰ ਹੱਲ ਕਰਨ ਦੀ ਜਗ੍ਹਾ, ਜਿਵੇਂ ਸਾਡੇ ਗੁਰੂ ਸਾਹਿਬਾਨ ਸਾਨੂੰ ਕਹਿ ਗਿਆ ਕਿ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਖੇ ਬਾਹਰਾ ਜੀਉ। ਮਤਲਬ ਮੈਨੂੰ ਧਰਮਾਂ ਦੀਆਂ ਜਿਹੜੀਆਂ ਅਲੱਗ-ਅਲੱਗ ਆਪਾਂ ਕਈ ਵਾਰੀ ਦੁਕਾਨਾਂ ਵਾਂਗੂ ਪਾ ਕੇ ਬੈਠ ਜਾਂਦੇ ਆ, ਠੀਕ ਆ, ਆਪੋ ਆਪਣਾ ਧਰਮ ਚਲਾਓ, ਪਰ ਤੁਸੀਂ ਸਾਰੇ ਭੈਣ ਭਰਾ ਆ, ਧਰਮ ਤੁਹਾਡਾ ਕੋਈ ਵੀ ਹੋਏ, ਪੂਜਾ ਕਰਨ ਦਾ ਤੁਹਾਡੀ ਨਿਸ਼ਚਾ ਕੋਈ ਵੀ ਕਿਸੇ ਕਿਸਮ ਦੀ ਹੋਏ, ਆਸਥਾ ਕੁਝ ਵੀ ਹੋਏ, ਪਰ ਤੁਸੀਂ ਸਾਰੇ ਇੱਕ ਦੂਜੇ ਨਾਲ ਘੱਟੋ ਘੱਟ ਇੱਕੋ ਹੀ ਬਾਪ ਦੀ ਸੰਤਾਨ ਆ ਤੇ ਸਾਰੇ ਭੈਣ ਭਰਾ ਆ। ਬਾਅਦ ਵਿੱਚ ਅਲੱਗ-ਅਲੱਗ ਤੁਸੀਂ ਆਪਣੇ ਆਪ ਨੂੰ, ਕੋਈ ਉਹੋ ਜਿਹੀ ਗੱਲ ਨਹੀਂ, ਸਾਡੇ 'ਚ ਵੈਰ ਵਿਰੋਧ ਨਹੀਂ ਹੈ। ਪਰ ਇਹ ਬੰਦੇ ਜਿਹੜੇ ਆ, ਪਾਰਟੀਆਂ ਸਾਡੀ ਰਾਜਨੀਤੀ ਵਿੱਚ ਹੋਣ ਵਾਲੇ ਕੀ ਹੈ, 24 ਘੰਟੇ ਲੜਾਈ ਤੁਰੇ ਜਾਣਾ, ਨਫ਼ਰਤ ਫੈਲਾਈ ਜਾਣੀ, ਲੋਕਾਂ 'ਚ ਡਰ ਦੀ ਭਾਵਨਾ, ਕਾਹਦੇ ਲਈ? ਵੋਟਾਂ ਮਿਲ ਜਾਣ। ਕਿਉਂਕਿ ਕੰਮ ਤੇ ਧਰਾਤਲ ਤੇ ਕੁਝ ਕਰਨਾ ਨਹੀਂ ਹੈਗਾ। ਜੇ ਕੰਮ ਕਰਨ ਤਾਂ ਇਹਨਾਂ ਨੂੰ ਕੋਈ ਪੋਜ਼ਿਟਿਵ ਵੋਟਾਂ ਆਪਣੇ ਮੁੱਦਿਆਂ ਦੀ ਗੱਲ ਕਰਕੇ ਜੋ ਲੋਕਾਂ ਲਈ ਅਚੀਵ ਕੀਤਾ ਉਹਦੇ ਤੇ ਜਾਣ। ਕੰਮ ਨਹੀਂ ਹੈ ਤੇ ਅਖੀਰ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਦਾ, ਤੁਸੀਂ ਕਦੀ ਸੁਣਿਆ ਵੀ Punjab ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਕਿਸੇ ਕਿਸਮ ਦੀ ਬੇਇੱਜ਼ਤੀ ਹੋਏ, ਬੇਪੱਤੀ ਹੋਏ ਜਾਂ ਉਸ ਕਿਸਮ ਦਾ? ਅੰਮ੍ਰਿਤਸਰ ਦੇ ਵਿੱਚ ਬੈਠ ਕੇ ਕਰਤਾ, ਹੋਰ ਤੇ ਗੱਲ ਛੱਡੋ ਤੁਸੀਂ, ਫਿਲੌਰ ਚ ਕਰਤਾ, ਹੋਰ ਜਗ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਕਿਸੇ ਜਗ੍ਹਾ ਤੇ ਜ਼ਿਲ੍ਹੇ ਦੇ ਵਿੱਚ ਕਿਤੇ ਨਾ ਕਿਤੇ ਹੋਇਆ। ਇਹ ਜਿਹੜਾ ਨਵਾਂ ਕੰਮ ਸ਼ੁਰੂ ਹੋਇਆ, ਇਹ ਵੀ ਕਿਉਂ ਆ ਕਿ ਜਿੰਨਾ ਦਲਿਤ ਭਾਈਚਾਰਾ ਆ, ਉਹ 32% ਉਹਨਾਂ ਦੀ Punjab ਦੇ ਵਿੱਚ ਜਨਸੰਖਿਆ, ਬਹੁਤ ਵੱਡੀ ਵੋਟ ਹੈਗੀ ਹੈ, ਤਾਂ ਉਸ ਸਾਰੇ ਨੂੰ ਭੜਕਾਉਣ ਲਈ, ਪ੍ਰਭਾਵਿਤ ਕਰਨ ਲਈ, ਕਿਸੇ ਪਾਸੇ ਜੋੜਨ ਲਈ ਤੇ ਕਿਸੇ ਪਾਸੇ ਤੋੜਨ ਲਈ ਇਹ ਜਿਹੜੇ ਕੰਮ ਆ। ਤੁਸੀਂ ਜਿਹੜਾ ਸਵਾਲ ਕਰਦੇ, ਮੈਂ ਇਸ ਢੰਗ ਨਾਲ ਜਵਾਬ ਦਿੰਦਾ ਕਿ ਕੋਈ ਚਾਹੁੰਦਾ ਹੀ ਨਹੀਂ ਖਤਮ ਹੋਵੇ। ਕਾਰਨ ਹੈ ਕਿਉਂਕਿ ਪਿੱਛੇ ਰਾਜਨੀਤੀ ਹੈ। ਜਿਹੜਾ ਆਉਂਦਾ ਆਪਣੀਆਂ ਰੋਟੀਆਂ ਸੇਕ ਕੇ ਗਾਂਹ ਹੁੰਦਾ, ਉਹ ਤੰਦੂਰ ਉਸੇ ਤਰ੍ਹਾਂ ਹੀ ਭਖਦਾ ਰਹਿੰਦਾ, ਉਹ ਕਦੀ ਠੰਡਾ ਨਹੀਂ ਹੁੰਦਾ। ਉਸ ਦੇ ਵਿੱਚ ਹੋਰ ਥੋੜਾ ਜਿਹਾ ਸਗੋਂ ਬਾਲਣ ਤੇ ਆ ਕੇ ਕੋਈ ਨਾ ਕੋਈ ਪਾ ਦਿੰਦਾ। ਆ ਜਿਹੜੇ ਬੇਅਦਬੀਆਂ ਦੇ ਵਿਰੁੱਧ ਲੈ ਕੇ ਆਏ ਆ ਆਪਣਾ ਇਹੋ ਜਿਹਾ ਬਿੱਲ ਲੈ ਕੇ ਆਏ ਆ ਜਿਹੜਾ ਕਿ ਕਾਨੂੰਨ ਬਣਾਉਣਾ ਸੀ ਵੀ ਸਖਤ ਸਜ਼ਾਵਾਂ ਹੋਣਗੀਆਂ, ਲੈ ਕੇ ਆਏ ਆ ਨਾ। ਤੁਸੀਂ ਇੱਥੋਂ ਅੰਦਾਜ਼ਾ ਲਾ ਕੇ ਦੇਖ ਲਓ ਆਪਣੇ ਤੌਰ ਤੇ ਕਿ ਇਹਨਾਂ ਦਾ ਉਹ ਯਾਦਵ, ਨਰੇਸ਼ ਯਾਦਵ, ਕੀ ਨਾਮ ਉਹਦਾ, ਉਹ ਜਿਹੜਾ ਮਲੇਰਕੋਟਲੇ ਦੇ ਵਿੱਚ 2017 ਦੀਆਂ ਚੋਣਾਂ ਤੋਂ ਪਹਿਲਾਂ ਉਹ ਜਾ ਕੇ ਖੁਦ ਕੁਰਾਨ ਸ਼ਰੀਫ ਦੇ ਪੱਤਰੇ ਉੱਥੇ ਬੇਅਦਬੀ ਕਰਨ ਦਾ ਮਲੇਰਕੋਟਲੇ ਦੇ ਵਿੱਚ ਇੰਡਾਈਟ ਹੋਇਆ, ਸਜ਼ਾ ਮਿਲੀ 2 ਸਾਲ ਦੀ ਉਹਨੂੰ ਲੋਅਰ ਕੋਰਟ ਦੇ ਵਿੱਚੋਂ। ਇਹਨਾਂ ਦਾ ਮਹਿਰੌਲੀ ਦਾ ਜਿਹੜਾ ਐਮਐਲਏ ਸੀਗਾ। ਇਸ ਕਰਕੇ ਕੀ ਇਹ ਸੱਚੀ ਮੁੱਚੀ ਸਰਵ ਧਰਮ ਦੀ ਮਾਨ ਮਰਿਆਦਾ ਨੂੰ ਅਪਹੋਲਡ ਕਰਨ ਲਈ ਸਾਰਾ ਕੁਝ ਸਟੈਂਡ ਕਰਦੇ ਆ, ਜਾਂ ਇਹ ਵੀ ਦੂਜੀਆਂ ਪਾਰਟੀਆਂ ਵਾਂਗੂ ਜਿੱਥੇ ਵੀ ਦਾਅ ਲੱਗਦਾ ਆਪਣੇ ਖਾਸਮ ਖਾਸ ਬੰਦਿਆਂ ਰਾਹੀਂ ਬੇਅਦਬੀ ਕਰਵਾ ਕੇ ਵੋਟਾਂ ਲੈਣ ਲਈ ਕੋਸ਼ਿਸ਼ ਕਰ ਰਹੇ ਆ? ਇਹ ਸਾਰੇ ਮਾਮਲੇ ਜਿਹੜੇ ਆ ਬੜੇ ਗਹਿਰਾਈ ਨਾਲ ਸਾਡੇ ਜਨਤਾ ਜਨਾਰਦਨ ਨੂੰ, ਸਾਡੇ ਧਾਰਮਿਕ ਸਥਾਨਾਂ ਨੂੰ ਵੀ ਸੋਚਣ ਦੀ ਲੋੜ ਆ ਕਿ ਜਦੋਂ ਕੋਈ ਇਹੋ ਜਿਹਾ ਬਿੱਲ ਆਉਂਦਾ ਜਾਂ ਜਦੋਂ ਕੋਈ ਇਹੋ ਜਿਹੀ ਚਰਚਾ ਛਿੜਦੀ ਆ, ਇਹ ਕਿੰਨਾ ਕੁ ਸੱਚੀ ਮੁੱਚੀ ਸਾਡੇ ਵਿੱਚ ਆਪਸੀ ਧਾਰਮਿਕ ਭਾਈਚਾਰਾ ਜੋੜਨ ਲਈ ਹੈਗਾ ਜਾਂ ਇਹਦੇ ਵਿੱਚ ਕੋਈ ਇਹੋ ਜਿਹਾ ਤੁਸੀਂ ਹੋਰ ਕੋਈ ਨੁਕਤਾ ਨਿਗਾਹ ਰੱਖ ਕੇ ਤੇ ਆਪਣੀ ਰਾਜਨੀਤਿਕ ਲੋਕਾਂ ਦੇ ਹੱਥ ਠੋਕੇ ਬਣ ਰਹੇ ਆ। ਇਸ ਗੱਲ ਦੇ ਉੱਤੇ 4-6 ਮਹੀਨੇ ਹੈਗੇ ਆ, ਸਾਰਾ ਕੁਝ ਇਹਨਾਂ ਚੀਜ਼ਾਂ ਨੂੰ ਦੇਖਣ ਦੀ ਲੋੜ। ਫਾਰ ਇੰਸਟੈਂਸ, ਹੁਣ ਇਹ ਗੱਲ ਦਾ ਫਰਕ ਆ ਗਿਆ ਕਿ ਸਕ੍ਰਿਪਚਰ 'ਚ ਲਿਖਤਾ, ਧਾਮੀ ਸਾਹਿਬ ਨੇ ਬਿਆਨ ਦੇ ਦਿੱਤਾ ਕਿ ਤੁਸੀਂ ਇਸ ਨੂੰ ਸਕ੍ਰਿਪਚਰ ਨਾ ਲਿਖੋ, ਸਾਡੇ ਤੇ ਪ੍ਰਗਟ ਗੁਰਾਂ ਦੀ ਦੇਹ ਅਸੀਂ ਮੰਨਦੇ ਹਾਂ। ਠੀਕ ਹੈ, ਹੁਣ ਇਹ ਗੱਲ ਠੀਕ ਹੈ, ਮਾਨਤਾ ਹੈ ਤੇ ਮਾਨਤਾ ਹੀ ਆ। ਉਹ ਤੇ ਹਿੰਦੂ ਧਰਮ ਦੇ ਵਿੱਚ ਸੱਪ ਨੂੰ ਵੀ ਪੂਜੀ ਜਾਂਦੇ ਆ, ਕਿਸੇ ਨੂੰ ਵੀ, ਮਤਲਬ ਪਿੱਪਲ ਨੂੰ ਪੂਜਦੇ ਆ, ਸਾਰਿਆਂ ਨੂੰ ਪੂਜਦੇ ਆ, ਸੂਰਜ ਨੂੰ ਪੂਜਦੇ ਆ। ਇਹ ਤੇ ਤੁਹਾਡੇ ਆਪਣੀ ਆਪਣੀ ਆਸਥਾ, ਸਾਨੂੰ ਕਿਸੇ ਨਾਲ ਕੋਈ ਨਹੀਂ ਹੈਗਾ ਕਿ ਕਿਵੇਂ ਹੋਵੇ ਕਿਵੇਂ ਨਾ ਹੋਵੇ, ਪਰ ਇਹ ਗੱਲਾਂ ਦਾ ਬਿੱਲ ਦੇ ਵਿੱਚ ਖਿਆਲ ਰੱਖਣਾ ਚਾਹੀਦਾ। ਤੁਸੀਂ ਖੁਦ ਸਿੱਖ ਆ, ਸਿੱਖ ਮੈਜੋਰਿਟੀ ਤੁਹਾਡੀ ਉੱਥੇ ਅਸੈਂਬਲੀ ਹੈਗੀ ਹੈ, ਤੇ ਉਦੋਂ ਕੀ ਅੱਖਾਂ ਮੁੰਦ ਕੇ ਬੈਠੇ ਸੀ ਵੀ ਇਹੋ ਜਿਹੇ ਸ਼ਬਦ ਜਿਹੜੇ ਵਿੱਚ ਠੀਕ ਨਹੀਂ ਰਹਿਣੇ ਕਿ ਉਹ ਧਾਮੀ ਸਾਹਿਬ ਨੂੰ ਜਾ ਕੇ ਉਹਦੇ ਲਈ ਪੁਆਇੰਟ ਆਊਟ ਕਰਨਾ ਪਿਆ? ਇਸ ਲਈ ਇਹ ਸਾਰੀਆਂ ਗੱਲਾਂ ਜਿਹੜੀਆਂ ਕਮੀਆਂ ਉਹ ਦੂਰ ਕਰਕੇ ਕਰਨਾ ਚਾਹੀਦਾ। ਅਫਸੋਸ ਜੇ ਹੈ ਇਹ ਹੈ ਕਿ ਸਾਡੇ ਕੋਲ ਕੋਈ ਹੋਰ ਵਿਕਲਪ ਨਹੀਂ ਰਿਹਾ। ਸਾਡੇ ਕੋਲ ਇੱਕੋ ਹੀ ਸਾਧਨ ਆ ਸਮਾਜ ਨੂੰ ਚਲਾਉਣ ਦਾ, Punjab ਨੂੰ ਚਲਾਉਣ ਦਾ, ਉਹਦੇ ਭਵਿੱਖ ਨੂੰ ਤਰਾਸ਼ਣ ਦਾ, ਉਹ ਹੈ ਪਾਰਟੀਆਂ ਤੇ ਪਾਰਟੀਆਂ ਰਾਹੀਂ ਸਰਕਾਰ। ਹੋਰ ਦੱਸੋ ਕੀ ਹੈ? ਉਹੀ ਰਾਜ ਕਰਦੀਆਂ, ਉਹਨਾਂ ਕੋਲ ਸਾਰੀ ਸ਼ਕਤੀ ਆ ਜਾਂਦੀ ਹੈ। ਅਸੀਂ ਬੜੇ ਚਾਵਾਂ ਨਾਲ ਬਾਰ-ਬਾਰ ਉਹਨਾਂ ਨੂੰ ਵੋਟਾਂ ਪਾਉਂਦੇ ਆ, ਲਿਆਉਂਦੇ ਆ ਇਸ ਉਮੀਦਾਂ ਦੇ ਨਾਲ ਕਿ ਯਾਰ ਜੇ ਪੁਰਾਣਿਆਂ ਨੇ ਧੋਖਾ ਕੀਤਾ, ਇਹ ਬਹੁਤ ਹੁਣ ਨਵੀਂ ਗੁੱਡੀ ਚੜਾਉਣਗੇ, ਸਾਡੇ ਨਵੇਂ ਸਾਰੇ ਸੁਪਨੇ ਪੂਰੇ ਕਰਕੇ ਜਾਣਗੇ। ਤੇ ਉਹ ਪਹਿਲਿਆਂ ਨਾਲੋਂ ਵੀ ਜਿਹੜੇ ਜ਼ਿਆਦਾ ਨਿਕਲ ਆਉਂਦੇ ਆ ਤਕੜੇ, ਜਿਨ੍ਹਾਂ ਨੂੰ ਪਤੰਦਰ ਕਹਿੰਦੇ ਆ। ਆ ਹੁਣ ਚੀਕਾਂ ਮਾਰਦੇ ਨੇ ਸਾਰੇ। ਅਸੀਂ 2015 ਤੋਂ ਰੌਲਾ ਪਾਉਂਦੇ ਵੀ ਇਹਨਾਂ ਤੋਂ ਬਚਿਓ, ਵੀ ਆਹ ਜਿਹੜਾ ਕੇਜਰੀਵਾਲ ਆ ਬੰਦੇ ਜਿਹੜੇ Punjab ਦੇ ਸਾਡੇ, ਉਹਦੇ ਇੰਨੇ ਇਸ ਕਿਸਮ ਦੇ ਚਤੁਰ ਚਲਾਕ ਨਹੀਂ ਹੈਗੇ।
ਪਰ ਇਹ ਤੇ ਉਹ ਤੇ ਬੰਦੇ ਆਰਐਸਐਸ ਦੇ ਆ, ਬੰਦਾ ਆਰਐਸਐਸ ਦਾ ਜਿਹਦਾ ਮੈਂ ਨਰੇਸ਼ ਜਾਦਵ ਦਾ ਨਾਂ ਲੈ ਰਿਹਾ, ਆਰਐਸਐਸ ਦੇ ਬੰਦੇ ਆ, ਉਹਨਾਂ ਦੇ ਵਿੱਚ ਪੱਕੇ ਤੌਰ ਤੇ ਹੈ। ਖੁਦ ਕਿਵੇਂ ਫੈਸਲੇ ਹੋ ਕੇ ਸਾਰੀ ਪਾਰਟੀ ਫਲੋਟ ਹੋਈ, ਸਾਰਿਆਂ ਨੂੰ ਪਤਾ। ਇੰਡੀਆ ਅਗੇਂਸਟ ਕਰਪਸ਼ਨ ਆਰਐਸਐਸ ਵੱਲੋਂ ਸੀਗੀ, ਜਿੱਥੋਂ ਇਹ ਸਾਰੀ ਪਾਰਟੀ ਨਿਕਲੀ ਆ। ਉਹ ਦੋ ਪਾਰਟੀਆਂ ਆਰਐਸਐਸ ਬਣਾ ਕੇ, ਇੱਕ ਆਮ ਆਦਮੀ ਪਾਰਟੀ ਤੇ ਇੱਕ ਬੀਜੇਪੀ, ਤੇ ਕਾਂਗਰਸ ਦਾ ਇੱਥੋਂ ਪੱਤੇ ਸਾਫ਼ ਕਰਨਾ ਚਾਹੁੰਦੇ। ਤਾਂ ਹੀ ਬਾਰ-ਬਾਰ ਬੀਜੇਪੀ ਇਹੀ ਗੱਲ ਕਹਿੰਦੀ ਸੀਗੀ ਕਿ ਕਾਂਗਰਸ ਮੁਕਤ ਭਾਰਤ, ਉਹ ਇੱਥੋਂ ਹੀ ਗੱਲ ਨਿਕਲੀ ਹੋਈ ਆ। ਹੁਣ ਸਵਾਲ ਇਹ ਹੁੰਦਾ ਕਿ ਆਪਾਂ ਜੇ ਸਾਰੇ ਇਹ ਗੱਲਾਂ ਨੂੰ, ਉਹਨਾਂ ਦੀਆਂ ਬਰੀਕੀਆਂ ਨੂੰ ਨਹੀਂ ਸਮਝਦੇ ਤੇ ਧੜਾ ਧੜ ਵੋਟਾਂ ਪਾਈ ਤੁਰੇ ਜਾਂਦੇ। ਅਸੀਂ ਤੇ ਬਥੇਰਾ ਲੋਕਾਂ ਨੂੰ ਕਿਹਾ, ਕੋਠੇ ਚੜ੍ਹ ਚੜ੍ਹ ਦੁਹਾਈਆਂ ਦਿੱਤੀਆਂ ਵੀ ਬਚਿਓ। ਹੁਣ ਜ਼ਰੂਰ ਸਾਡੇ ਸਾਰੇ ਵੀਰ ਦੁਖੀ ਵੀ ਆ, ਖਾਸ ਕਰਕੇ ਪੇਂਡੂ ਭਾਈਚਾਰਾ ਤੇ ਬਹੁਤ ਦੁਖੀ ਆ, ਸ਼ਹਿਰਾਂ 'ਚ ਵੀ ਕੀ ਕਰਤਾ ਆ। ਮੈਂ ਹੁਣੇ ਇੱਥੇ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਪੜ੍ਹ ਰਿਹਾ, ਸੰਜੀਵ ਅਰੋੜਾ ਨਵੇਂ ਨਵੇਂ ਮਿਨਿਸਟਰ ਬਣੇ ਆ, ਕਹਿੰਦੇ ਜੀ 22 ਮਹਿਕਮੇ ਬਣਾਉਣੇ ਆ, 22 ਕਮੇਟੀਆਂ ਬਣਨੀਆਂ, 22 ਇੰਡਸਟਰੀ ਜਿਹੜੀਆਂ 22 ਕਿਸਮ ਦੀਆਂ ਅਲੱਗ-ਅਲੱਗ ਇੰਡਸਟਰੀ ਦੀ ਇੱਕ ਇੱਕ ਕਮੇਟੀ ਬਣਾਉਣੀ ਆ ਤਾਂ ਕਿ ਇੰਡਸਟਰੀ ਨੂੰ ਹਲੂਣਾ ਦੇਣਾ। ਇਹਦਾ ਅਸਲੀ ਮਾਇਨੇ ਕੀ ਆ? ਹੁਣ ਇਹ ਤੇ ਬਾਹਰੋਂ ਦਿਖਦਾ ਨਾ, ਸਾਰੇ ਖੁਸ਼ ਹੋਣਗੇ, ਲੈ ਵੀ ਮੇਰੀ ਇੰਡਸਟਰੀ ਦਾ ਸਰਦਾਰ ਵੀ ਕਮੇਟੀ 'ਚ ਪੈ ਜੂ, ਉਹ ਕਹੂਗਾ ਮੇਰੀ ਇੰਡਸਟਰੀ, ਸਾਡਾ ਕਦੀ ਨਹੀਂ ਸੀ ਸੁਣਿਆ, ਆਹ ਵੀ ਹੋ ਗਿਆ, ਇਹ ਵੀ ਇੰਜ ਚੱਲੂਗਾ। ਉਹ 22 ਜਗ੍ਹਾ ਸੂਈਆਂ ਲਾ ਦੇਣੀਆਂ ਉਹਨਾਂ ਨੇ ਖੂਨ ਚੂਸਣ ਲਈ ਵੀ ਤੂੰ ਇੰਨਾ ਫੰਡ ਦੇ, ਤੂੰ ਕਮੇਟੀ ਇੰਨਾ ਫੰਡ ਦੇ, ਤੈਨੂੰ ਅਸੀਂ ਤਾਂ ਪ੍ਰਧਾਨ ਦਿਆਂਗੇ, ਤੈਨੂੰ ਇੱਧਰ ਇੰਜ ਕਰਾਂਗੇ, ਤੈਨੂੰ ਆਹ ਫੈਸਿਲਿਟੀ ਦੇ ਦਾਂਗੇ। ਸਟੇਟ ਜਦੋਂ ਇਮਾਨਦਾਰ ਨਾ ਰਹੇ, ਸਰਕਾਰਾਂ ਜਦੋਂ ਇਮਾਨਦਾਰ ਨਾ ਰਹਿਣ, ਉਦੋਂ ਜਿਹੜੀਆਂ ਉਹ ਵੱਡੇ ਵੱਡੇ ਫੈਸਲੇ ਲੋਕ ਹਿੱਤ ਦੇ ਜਾਂ ਤੁਹਾਨੂੰ ਕੁਝ ਸਹੂਲਤਾਂ ਪਹੁੰਚਾਉਣ ਦੇ ਤੁਹਾਨੂੰ ਅਪੇਰੈਂਟਲੀ ਕਹਿੰਦੇ ਆ, ਇਹ ਸਮਝ ਲਓ ਕਿ ਅੰਦਰ ਕੋਈ ਤੁਹਾਡਾ ਰਾਤ ਨੂੰ ਜਿਹੜਾ ਆਟੇ ਦੇ ਜਿਹੜੇ ਚਾਰ ਬੋਰੀਆਂ ਜਾਂ ਜਿਹੜੇ ਦਾਣੇ ਆ, ਉਹ ਚੋਰੀ ਕਰਨ ਲਈ ਆ ਰਹੇ ਆ, ਚੁੱਕ ਲੈਣੇ ਉਹਨਾਂ ਨੇ। ਜਦੋਂ ਉਹ ਕਹਿਣ ਕਿ ਤੁਹਾਡੀ ਹੁਣ ਮਾਲਾ ਮਾਲ ਆ ਅਸੀਂ, ਇਹ ਸਮਝ ਲਓ ਕਿ ਕੋਈ ਡਾਕਾ ਵੱਜਣ ਵਾਲਾ। ਇਹ ਹਾਲਾਤ ਜਦੋਂ ਪਾਰਟੀਆਂ ਦੇ ਤੇ ਸਰਕਾਰਾਂ ਦੇ ਬਣ ਜਾਣ ਤੇ ਲੋਕਾਂ ਲਈ ਇਹ ਹੈ ਤੇ ਬੜਾ ਕਾਲਾ ਜਿਹਾ ਦੌਰ, ਬੜਾ ਮੁਸ਼ਕਲ ਦੌਰ ਆ, ਪਰ ਉਹਨਾਂ ਨੂੰ ਆਪਣੀ ਹਿੰਮਤ ਦੇ ਨਾਲ ਹੀ ਇਹਦੇ ਚੋਂ ਬਾਹਰ ਆਉਣਾ ਪਊ।
ਗੁਰੂ ਸਾਹਿਬ, ਇਹ ਵੀ ਦੱਸ ਦਿਓ, ਜਦੋਂ ਕਿ ਕਾਨੂੰਨ ਇਹ ਬਣਾਇਆ ਜਾਣਾ ਸੀਗਾ, ਬਿੱਲ ਜਦੋਂ ਬਣ ਰਿਹਾ ਸੀਗਾ, ਤਾਂ ਲੱਗਦਾ ਨਹੀਂ ਵੀ ਉਹਦੇ ਵਿੱਚ ਸਿੱਖ ਵੀ ਭਾਈਚਾਰਾ ਜਿਹੜਾ ਮੌਜੂਦ ਸੀ ਜਾਂ ਵਿਦਵਾਨਾਂ ਤੋਂ ਜ਼ਰੂਰ ਕਿਤੇ ਨਾ ਕਿਤੇ ਸਲਾਹ ਲੈਣੀ ਚਾਹੀਦੀ ਸੀ ਵੀ ਕੀ ਕੁਝ ਉਹਦੇ ਵਿੱਚ ਲਿਖਿਆ ਜਾਵੇ? ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ ਤਾਂ ਪੂਰਨ ਰੂਪ ਦੇ ਵਿੱਚ ਅਸੀਂ ਉਹਨਾਂ ਦੀ ਦੇਹ ਮੰਨਦੇ ਹਾਂ, ਤਾਂ ਉਹ ਵੀ ਕਿਤੇ ਨਾ ਕਿਤੇ ਗਲਤ ਲਿਖਿਆ ਗਿਆ ਉਹਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਖਿਆ ਗਿਆ।
ਦੇਖੋ, ਮੈਂ ਨਹੀਂ ਇਸ ਗੱਲ ਦਾ, ਮੈਂ ਉਹ ਬਿੱਲ ਦਾ ਸੱਚੀ ਗੱਲ ਉਸ ਢੰਗ ਨਾਲ ਤੇ ਨਹੀਂ ਪੜ੍ਹਿਆ ਜਿੰਨਾ ਕੁ ਟੀਵੀਆਂ ਤੋਂ ਜਾਂ ਹੋਰ ਅਖਬਾਰਾਂ 'ਚ ਪੜ੍ਹਿਆ, ਉਸ ਢੰਗ ਨਾਲ ਮੈਂ ਦੇਖ ਕੀਤਾ। ਮੈਂ ਉਹਦੀ ਚਰਚਾ ਨਹੀਂ ਕਰ ਸਕਦਾ ਕਿ ਉਹਨਾਂ ਨੇ ਦੇਹ ਲਿਖਿਆ ਕਿ ਕੀ ਕੀਤਾ, ਪਰ ਇਹ ਆਪਣੇ ਆਪ 'ਚ ਕੰਟਰੋਵਰਸੀ ਤੇ ਹੈਗੀ ਹੈ। ਦੇਖੋ, ਕੰਟਰੋਵਰਸੀ ਉਹਦੇ 'ਚ ਕੀ ਹੈ? ਉਹ ਇਹ ਹੈ ਕਿ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸੱਚੀ ਮੁੱਚੀ ਦੇਹ ਮੰਨਦੇ ਹਾਂ ਤੇ ਉਹਨਾਂ ਦੇ ਪੱਤਰਿਆਂ ਨੂੰ ਅੰਗ ਖਿਲਾਰੇ ਗਏ ਇੰਜ ਕਹਿਣ ਲੱਗਦੇ ਆ, ਤੇ ਅਸੀਂ ਤੇ ਬੁੱਤ ਪੂਜਾ ਦੇ ਤੇ ਜਿਹੜੀ ਇਹ ਮਾਨਵੀ ਪੂਜਾ ਦੇ ਬਿਲਕੁਲ ਵਿਰੋਧੀ ਹਾਂ। ਸਿੱਖੀ ਤੇ ਬਿਲਕੁਲ ਇਸ ਗੱਲ ਨੂੰ ਇਸਲਾਮ ਵੀ ਨਹੀਂ ਕਰਦਾ, ਇਸਲਾਮ ਤੇ ਫੋਟੋਆਂ ਵੀ ਨਹੀਂ ਲਾਉਂਦੇ ਕਿਸੇ ਦੀਆਂ। ਤੁਸੀਂ ਕਦੀ ਕਿਸੇ ਦੀ ਉਹਨਾਂ ਦੇ ਫੋਟੋ ਕਿਸੇ ਦੀ ਦੇਖਦੇ ਆ ਪੈਗੰਬਰ ਦੀ ਜਾਂ ਨਹੀਂ? ਕਦੀ ਨਹੀਂ ਹੋਊਗੀ। ਉਹਨਾਂ ਲਈ ਵੀ ਸ਼ਬਦ ਸਿੱਖਿਆ ਜੋ ਉਹਨਾਂ ਨੇ ਕਹੀ ਹੈ, ਸ਼ਬਦ ਉਹ ਲਿਖਿਆ ਹੈ ਜਾਂ ਓਰਲ ਆ। ਹੁਣ ਕਬੀਰ ਜੀ ਹੈ, ਉਹਨਾਂ ਦੇ ਜਿਹੜੇ ਸ਼ਬਦ ਆ ਉਹ ਤੇ ਪੜ੍ਹੇ ਨਹੀਂ ਸੀਗੇ, ਉਹ ਬੋਲੇ ਆ ਲੋਕਾਂ ਨੇ, ਉਹ ਬਾਣੀਆਂ ਚੱਲਦੀਆਂ ਰਹੀਆਂ, ਗਾਂਹ ਤੋਂ ਗਾਂਹ ਕਿਸੇ ਨੇ ਪੜ੍ਹੇ ਲਿਖੇ ਨੇ ਤੁਹਾਡੇ ਵਰਗੇ ਬੰਦਿਆਂ ਨੇ ਦਰਜ ਕਰ ਲਈ, ਉਹ ਬਾਣੀ ਬਣ ਗਈ, ਉਹ ਬਾਣੀ ਦਾ ਸਾਡੇ ਦਾ ਹਿੱਸਾ ਵੀ ਬਣ ਗਿਆ। ਜਿਹੜਾ ਸ਼ਬਦ ਆ, ਬੋਲਿਆ ਹੋਇਆ ਸ਼ਬਦ ਆ, ਭਾਵੇਂ ਉਹ ਸਮਾਜ ਦੇ ਵਿੱਚ ਜ਼ਬਾਨੀ ਕਲਾਮੀ ਘੁੰਮਦਾ ਫਿਰਦਾ, ਜਿਸ ਤਰ੍ਹਾਂ ਸਾਡੀਆਂ ਅਖੌਤਾਂ ਕਹਾਵਤਾਂ ਕਿਹਨੇ ਬਣਾਈ ਹੁਣ ਤੁਹਾਨੂੰ ਇਹ ਥੋੜ੍ਹੀ ਪਤਾ, ਪਰ ਘੁੰਮਦੀਆਂ ਕੰਮ ਕਰਦੀਆਂ। ਇਸੇ ਤਰ੍ਹਾਂ ਸ਼ਬਦ ਸਾਨੂੰ ਜਿਹੜੇ ਸਾਡੇ ਗੁਰੂ ਸਾਹਿਬਾਨ ਆ, ਉਹ ਉਸ ਸਿੱਖਿਆ ਜਿਹੜੀ ਉਹਦੇ ਚ ਲਿਖੀ ਹੈ ਉਹਨੂੰ ਉਹ ਗੁਰੂ ਕਹਿੰਦੇ ਮੰਨ ਕੇ ਚੱਲੋ, ਜਿਹੜੀ ਉਹਦੇ ਚ ਰੋਸ਼ਨੀ ਹੈ ਉਹ ਤੁਹਾਡਾ ਮਾਰਗਦਰਸ਼ਨ ਕਰੂਗੀ, ਨਾ ਕਿ ਸਿੰਪਲੀ ਤੁਸੀਂ ਉਸ ਨੂੰ ਉਸ ਕਿਸਮ ਦਾ ਬਣਾ ਦਿਓ ਕਿ ਜਿਵੇਂ ਡੇਰਿਆਂ ਦੇ ਵੱਡੇ ਵੱਡੇ ਪੈਰ ਘਟਾਉਣ ਵਾਲੇ ਆ ਤੇ ਤੁਸੀਂ ਉਹਦੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿਓ। ਇਹ ਤੇ ਫਿਰ ਸਾਡਾ ਆਪਸੀ ਇੱਕ ਵਿਰੋਧਾਭਾਸ ਆ ਜਾਊਗਾ। ਮੈਂ ਤੇ ਕਹਿਣਾ ਕਿ ਸੋਚਣਾ ਚਾਹੀਦਾ ਇਹਦੇ ਬਾਰੇ ਸਾਡੇ ਜਿਹੜੇ ਸਿੱਖ ਸਕਾਲਰ ਆ ਕਿ ਕੀ ਅਸੀਂ ਜਿਸ ਧਾਰਨਾਵਾਂ ਦੇ ਵਿਰੁੱਧ ਸਿੱਖੀ ਨੂੰ ਕੁਰਬਾਨੀਆਂ ਦੇ ਕੇ ਇਸ ਧਰਤੀ ਤੇ ਇਸ ਰੀਜਨ ਦੇ ਵਿੱਚ ਲੈ ਕੇ ਆਏ ਆ, ਉਹਨੂੰ ਮਜ਼ਬੂਤ ਕੀਤਾ, ਇੱਕ ਕਿਲ੍ਹੇ ਵਾਂਗੂ ਖੜਾ ਕੀਤਾ, ਕਿ ਅਸੀਂ ਹੌਲੀ ਹੌਲੀ ਉਹ ਕਿਲ੍ਹੇ ਦੀਆਂ ਇੱਟਾਂ ਡਿੱਗਦੀਆਂ ਡਿੱਗਦੀਆਂ ਅਸੀਂ ਉਹ ਪਹਿਲਿਆਂ 'ਚ ਦੁਬਾਰਾ ਸ਼ਾਮਲ ਤੇ ਨਹੀਂ ਹੋ ਜਾਵਾਂਗੇ ਕਿ ਅਸੀਂ ਵੀ ਪੂਜਾਧਾਰੀ ਬਣ ਜਾਈਏ, ਜਦ ਕਿ ਅਸੀਂ ਵਿਚਾਰਧਾਰੀ ਹੋਣਾ ਚਾਹੀਦਾ।
ਜੇਕਰ ਬੇਅਦਬੀਆਂ ਦੀ ਗੱਲ ਕਰੀਏ ਤਾਂ ਪ੍ਰੋਫੈਸਰ ਸਾਹਿਬ, ਤੁਸੀਂ ਕਿੰਨਾ ਕੁ ਸਮਝਦੇ ਹੋ ਬੇਅਦਬੀਆਂ ਕਦੋਂ ਤੋਂ ਜ਼ਿਆਦਾ ਸ਼ੁਰੂ ਹੋਈਆਂ? ਕਿਉਂਕਿ ਬੇਅਦਬੀਆਂ ਦੀ ਗੱਲ ਕਰੀਏ ਤਾਂ ਬਹਿਬਲ ਕਲਾਂ ਕਾਂਡ ਜਦੋਂ ਹੋਇਆ ਉਸ ਤੋਂ ਪਹਿਲਾਂ ਵੀ ਬੇਅਦਬੀਆਂ ਹੁੰਦੀ ਰਹੀਆਂ, ਕਿਉਂਕਿ ਤੁਹਾਡੇ ਕੋਲ ਜ਼ਿਆਦਾ ਐਕਸਪੀਰੀਅੰਸ ਹੈ ਮੇਰੇ ਨਾਲੋਂ।
ਦੇਖੋ, ਇਸ ਤਰ੍ਹਾਂ ਹੈਗਾ ਆ ਕਿ ਅੱਜ ਕੱਲ੍ਹ ਦਾ ਮੀਡੀਆ ਜਿਹੜਾ, ਜੇ ਤੁਸੀਂ ਉਸ ਨੂੰ ਵੇਲੇ ਸਿਰ ਕਿੱਧਰ ਨੂੰ ਉਹ ਕਿਹੜੀ ਗੱਲ ਨੂੰ ਚੱਕ ਕੇ ਲਾ ਦੂਗਾ, ਵੇਲੇ ਸਿਰ ਖਿਆਲ ਨਹੀਂ ਰੱਖੋਗੇ ਤਾਂ ਬਹੁਤ ਤੁਹਾਡਾ ਨੁਕਸਾਨ ਹੋ ਸਕਦਾ। ਭਾਵੇਂ ਤੁਸੀਂ ਇਹ ਪਰਿਵਾਰ ਦੇ ਤੌਰ ਤੇ ਆ, ਭਾਵੇਂ ਤੁਸੀਂ ਇੱਕ ਪਾਰਟੀ ਦੇ ਤੌਰ ਤੇ ਆ, ਕਿਸੇ ਵੀ ਤਰੀਕੇ ਨਾਲ ਤੁਹਾਨੂੰ ਵੇਲੇ ਸਿਰ ਕੰਨ ਖੜੇ ਕਰਨੇ ਪੈਣਗੇ। ਹੁਣ ਜਿਹੜੀ ਬੇਅਦਬੀ ਉਦੋਂ ਪਹਿਲਾਂ ਹੋਈਆਂ ਜਾਂ ਜਿਹੜੀਆਂ ਬਰਗਾੜੀ ਵਾਲੀਆਂ ਹੋਈਆਂ, ਦੇਖੋ ਲੋਕਾਂ ਦਾ ਇਸ ਕਰਕੇ ਜ਼ਿਆਦਾ ਦੁੱਖ ਹੋਇਆ ਜਾਂ ਗੱਲ ਚੜ੍ਹ ਗਈ ਉਹ ਜ਼ਿਆਦਾ ਕਿ ਅਕਾਲੀਆਂ ਦੀ ਗਵਰਨਮੈਂਟ ਹੋਵੇ ਤੇ ਉਹਦੇ ਵਿੱਚ ਹੀ ਸਿੱਖ ਪ੍ਰੋਟੈਸਟਰ ਉੱਤੇ ਪੁਲਿਸ ਗੋਲੀ ਚਲਾ ਦੇ ਔਰ ਉਹਨੂੰ ਵੇਲੇ ਸਿਰ ਹੈਂਡਲ ਨਹੀਂ ਕੀਤਾ ਗਿਆ। ਇਹ ਕੋਈ ਗੱਲ ਨਹੀਂ ਹੈ ਕਿ ਪਹਿਲਾਂ ਪੁਲਿਸ ਨੇ ਮਾਰੇ ਨਹੀਂ ਹੈਗੇ। ਕਿੰਨੇ ਕਾਂਗਰਸ ਦੇ ਨੇ ਜਿਹੜੇ ਆ ਜਦੋਂ ਖਾੜਕੂਵਾਦ ਦੇ ਦੌਰਾਨ ਦੇ ਵਿੱਚ ਕਿੰਨੇ ਹਜ਼ਾਰਾਂ ਦੀ, ਕੋਈ 25,000 ਕੋਈ 30,000 ਜਿੰਨੇ ਵੀ ਨੌਜਵਾਨ ਮਾਰੇ। ਉਦੋਂ ਪਹਿਲਾਂ ਨਕਸਲਾਈਟ, ਉਹਦੇ ਵਿੱਚ ਅਕਾਲੀ ਵੀ ਸੀ, ਉਹਨਾਂ ਨੇ ਵੀ ਮਾਰੇ, ਉਹ ਵੀ ਮਾਰੇ। ਪਰ ਇਹ ਜਿਹੜਾ ਮਾਮਲਾ ਐਡਾ ਭਖ ਗਿਆ ਕਿ ਉਹ ਜ਼ਿਆਦਾ ਤੂਲ ਲੈ ਗਿਆ, ਉਹਦੇ ਵਿੱਚ ਗਲਤੀਆਂ ਤੇ ਇਹਨਾਂ ਦੀਆਂ ਸੀਗੀਆਂ ਅਕਾਲੀਆਂ ਦੀਆਂ। ਹੁਣ ਉਹ ਇੰਨੇ ਵੱਡੇ ਪੱਧਰ ਤੇ ਉਹਦੀ ਬੰਬਾਰਡਮੈਂਟ ਹੋਈ ਕਿ ਉਸ ਨੂੰ ਜਿਸ ਤਰ੍ਹਾਂ ਇਹ ਕਹਿ ਲਓ ਕਿ ਸਟੈਂਡ ਨਹੀਂ ਕਰ ਸਕੇ। ਹਾਂ, ਉਸ ਦਾ ਉਹ ਇਫੈਕਟਿਵਲੀ ਲੋਕਾਂ ਦੇ ਵਿੱਚ ਘਰ ਕਰ ਗਈ ਕਿ ਇਹ ਦੋਸ਼ੀ, ਮਤਲਬ ਜਿਹੜੇ ਤੇ ਦੋਸ਼ੀ ਉਹਦੇ ਘਰੇ ਬੈਠੇ ਆ, ਉਹ ਜੇਲ੍ਹ 'ਚ ਜ਼ਰੂਰ ਹੈਗਾ ਆ ਰਾਮ ਰਹੀਮ ਜਾਂ ਹੋਰ ਸਾਰੇ, ਉਹ ਮੌਜ ਮਸਤੀ ਕਰਦੇ ਫਿਰਦੇ, ਉਹ ਫਿਰ ਬੀਜੇਪੀ ਨਾਲ ਰਲ ਕੇ ਆਪਣਾ ਹਰ ਚੌਥੇ ਦਿਨ ਪਰੋਲ ਤੇ ਆਏ ਹੁੰਦੇ ਆ, ਉਹਨਾਂ ਦਾ ਡੇਰਾ ਉਸੇ ਤਰ੍ਹਾਂ ਚੱਲ ਰਿਹਾ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਪਰ ਇਹ ਆਪਣੀ ਪਾਰਟੀ ਦਾ ਜ਼ਰੂਰ ਇੱਕ ਵਾਰੀ ਬਿਲਕੁਲ ਧਰਤੀ ਤੇ ਥੱਲੇ ਜਿਹੜੀ ਚੜ੍ਹੀ ਸੀਗੀ ਲੈ ਕੇ ਆ ਗਏ, ਉਹਨਾਂ ਦਾ ਨੁਕਸਾਨ। ਉਦੋਂ ਬਾਅਦ ਵੀ ਬੇਅਦਬੀਆਂ ਹੋਈਆਂ, ਪਰ ਉਹ ਜਿਸ ਕਿਸਮ ਦਾ ਉਦੋਂ ਪ੍ਰਾਪੇਗੰਡਾ ਵੱਡੇ ਪੱਧਰ ਤੇ ਹੋਇਆ, ਜਿਹਦਾ ਨੁਕਸਾਨ ਅਕਾਲੀਆਂ ਨੂੰ ਬਹੁਤ ਵੱਡੇ ਪੱਧਰ ਤੇ ਹੋਇਆ, ਉਹ ਉਦੋਂ ਬਾਅਦ ਕਿੰਨੀ ਵਾਰੀ ਹੋਈਆਂ ਅੱਜ ਤੱਕ ਤੁਸੀਂ ਦੇਖ ਲਓ, ਰੋਜ਼ ਹੀ ਪਤਾ ਲੱਗਦਾ। ਥੋੜੇ ਦਿਨ ਪਹਿਲਾਂ ਗੁਟਕਾ ਸਾਹਿਬ ਦੇ ਕੁਝ ਪੱਤਰੇ ਜਿਹੜੇ ਸੀਗੇ ਉਹ ਪਾਏ ਗਏ ਆ, ਪਰ ਉਹ ਗੱਲ ਓਡਾ ਮੁੱਦਾ ਨਹੀਂ ਬਣਦੀ। ਕਿਉਂ? ਕਿਉਂਕਿ ਜਿਹੜੀਆਂ ਰਾਜਨੀਤਿਕ ਸ਼ਕਤੀਆਂ ਦਾ ਬੈਲੈਂਸ ਆ ਹੁਣ, ਉਹਨੂੰ ਉਸ ਕਿਸਮ ਦਾ ਮੁੱਦਾ ਬਣਨ ਨਹੀਂ ਦਿੰਦੇ। ਆ ਦੇਖ ਲਓ ਤੁਸੀਂ ਕਿਵੇਂ ਮੀਡੀਆ ਦੇ ਉੱਤੇ ਤਕੜਾ ਟਾਈਟ ਕੰਟਰੋਲ ਆ। ਉਹ ਦਿੱਲੀ ਵਾਲੇ ਆ ਕੇ ਅਸੈਂਬਲੀ 'ਚ ਬੈਠੇ ਆ, ਦੇਖ ਲਿਆ ਨਾ ਕਿ ਕਿਹਦੀ ਫੋਟੋ ਚੜਾਉਣੀ ਆ ਤੇ ਕਿਹਦੀ ਲਾਹੁਣੀ ਆ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ, ਉਹ ਆਪ ਪਿੱਛੇ ਬੈਠੇ ਕੰਟਰੋਲ ਕਰ ਲਏ। ਦਿੱਲੀ ਵਾਲਿਆਂ ਦੇ ਸਿੱਧੇ ਬੰਦੇ ਬੈਠੇ ਆ ਆਪ ਜਾਣੀ, ਜਦ ਕਿ ਇਹ ਵੀ ਚਰਚਾ ਚੱਲੀ ਹੋਈ ਆ ਕਿ ਉਹ ਬੈਠ ਨਹੀਂ ਸਕਦੇ ਕਿਉਂਕਿ ਉਹ ਤੇ ਇੱਕ ਸਾਡਾ ਪਾਇਸ ਤੁਸੀਂ ਦੇਖੋ ਸੰਸਥਾਨ ਆ, ਤੇ ਜਿੱਥੇ ਉੱਥੇ ਆਪਣੇ ਹੀ ਅਧਿਕਾਰੀ ਜਿਹੜੇ ਆ, ਜਿਹੜੇ EMPLOYEE ਆ, ਉਹਨਾਂ ਨੂੰ ਉੱਥੇ ਹੋਣਾ ਚਾਹੀਦਾ। ਇਹ ਹਾਲਾਤ ਜਦੋਂ ਇਸ ਤਰ੍ਹਾਂ ਦੀ ਬਣੀ ਹੋਵੇ ਤਾਂ ਕੁਦਰਤੀ ਆ ਫਿਰ ਉਹਦੇ ਖਮਿਆਜੇ ਵੀ ਜਿਹੜੇ ਆ ਭੁਗਤਣੇ ਪੈਂਦੇ ਆ।
ਲਾਸਟ ਇਹ ਦੱਸ ਦਿਓ ਕਿ 6 ਮਹੀਨੇ ਦਾ ਸਮਾਂ ਦਿੱਤਾ ਗਿਆ, ਕਿਵੇਂ ਦੇਖਦੇ ਹੋ 6 ਮਹੀਨੇ ਦੇ ਵਿੱਚ ਲੋਕਾਂ ਦੀ ਸਲਾਹ ਦਿੱਤੀ ਜਾਏਗੀ, ਵਿਦਵਾਨਾਂ ਦੀ ਸਲਾਹ ਦਿੱਤੀ ਜਾਏਗੀ, ਕਾਨੂੰਨ ਬਣ ਸਕਦਾ 6 ਮਹੀਨੇ ਬਾਅਦ?
ਨਾ ਬਣ ਜਾਏ, ਇਹ ਤੇ ਬਣਨਾ ਚਾਹੀਦਾ ਵੀ ਆ। ਕਾਨੂੰਨ ਬਣਨ ਚ ਅੜਿੱਕਾ ਕੀ ਆ? ਕੁਛ ਵੀ ਨਹੀਂ ਹੈਗਾ। ਕਾਨੂੰਨ ਤੇ ਕਾਨੂੰਨ ਆ, ਅੱਗੇ ਹਜ਼ਾਰਾਂ ਕਾਨੂੰਨ, ਕਾਨੂੰਨ ਛੱਡੋ ਸੰਵਿਧਾਨ ਹੈਗਾ ਸਾਡੇ ਕੋਲ। ਉਹ ਤੇ ਸਾਰੇ ਕਾਨੂੰਨਾਂ ਦਾ ਪਿਓ ਤੇ ਕਾਨੂੰਨ ਤੇ ਸਾਰੇ ਉਹਦੀ ਲਾਈਟ 'ਚ ਹੀ ਬਣਦੇ ਆ ਨਾ। ਜੇ ਕੋਈ ਕਾਨੂੰਨ ਸੰਵਿਧਾਨ ਦੇ ਵਿਪਰੀਤ ਬਣ ਜੇ ਤੇ ਉਹ ਕਾਨੂੰਨ ਵੈਸੇ ਹੀ ਦੁਬਾਰਾ ਕਿਸੇ ਵੇਲੇ ਵੀ ਮਤਲਬ ਉਸ ਨੂੰ ਰੈਪ ਅਪ ਕੀਤਾ ਜਾ ਸਕਦਾ, ਉਸ ਨੂੰ ਹਟਾਇਆ ਜਾ ਸਕਦਾ, ਰੱਦ ਕੀਤਾ ਜਾ ਸਕਦਾ। ਪਰ ਸਵਾਲ ਇਹ ਕਿ ਪਹਿਲੀ ਗੱਲ ਤੇ ਕਾਨੂੰਨ ਬਣਨ 'ਚ ਤੇ ਕੋਈ ਅੜਿੱਕਾ ਨਹੀਂ ਹੈਗਾ। ਇੰਨਾ ਹੈ ਕਿ ਉਹ ਜਿਹੜਾ ਪ੍ਰੋਸੈਸ ਹੈ, ਡਿਊ ਪ੍ਰੋਸੈਸ, ਉਹਨੂੰ ਕਰ ਲੈਣਾ ਚਾਹੀਦਾ। ਉਹਦੇ ਨਾਲੋਂ ਵੀ ਵੱਡਾ ਸਵਾਲ, ਕਾਨੂੰਨ ਬਣਨ ਤੋਂ ਬਾਅਦ ਕੀ ਬੇਅਦਬੀਆਂ ਰੁਕ ਜਾਣਗੀਆਂ?
ਬਿਲਕੁਲ।
ਸਵਾਲ ਤੇ ਆਇਆ। ਔਰ ਇਸ ਇਹੋ ਜਿਹੇ ਕਾਨੂੰਨ ਤੁਹਾਡਾ ਕੀ ਖਿਆਲ ਪਹਿਲਾਂ ਨਹੀਂ ਹੈਗੇ? ਬਹੁਤ ਕਾਨੂੰਨ ਆ ਜਿਹੜੇ ਪਹਿਲਾਂ ਐਗਜ਼ਿਸਟਿੰਗ ਕਾਨੂੰਨ ਆ। ਪਰ ਸਵਾਲ ਇਹੀ ਹੈ ਕਿ ਜਦ ਤੱਕ ਸਾਡੀਆਂ ਪੋਲੀਟੀਕਲ ਪਾਰਟੀਆਂ ਧਰਮ ਨੂੰ ਵੋਟਾਂ ਲਈ ਹਥਿਆਰ ਦੇ ਤੌਰ ਤੇ ਵਰਤਣਾ ਬੰਦ ਨਹੀਂ ਕਰਦੀਆਂ, ਜਿੰਨੇ ਮਰਜ਼ੀ ਵਧੀਆ ਤੋਂ ਵਧੀਆ ਕਾਨੂੰਨ ਲੈ ਆਉਣ, ਉਹ ਰੱਖੇ ਰਖਾਏ ਰਹਿਣਗੇ। ਕੋਈ ਉਹਨਾਂ ਦਾ ਧਰਾਤਲ ਤੇ ਤੁਹਾਨੂੰ ਲੋਕਾਂ ਦੀ ਧਾਰਮਿਕ ਸੇਫਟੀ ਦਾ ਅਸਰ ਨਜ਼ਰ ਨਹੀਂ ਆਊਗਾ। ਦੋ ਗੱਲਾਂ ਕਹਿ ਕੇ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਜਿਨ੍ਹਾਂ ਦਾ ਆਪਣਾ ਐਮਐਲਏ ਕੁਰਾਨ ਸ਼ਰੀਫ ਦੇ ਪੱਤਰੇ ਪਾੜਨ ਦੇ ਵਿੱਚ ਮਹਿਰੌਲੀ ਵਾਲਾ ਯਾਦਵ ਉੱਥੇ ਤੁਹਾਨੂੰ ਦਿਖਦਾ, ਉਹ ਤੇ ਉਹਦੇ ਚ ਮੀਡੀਆ ਚ ਆਇਆ ਹੋਵੇ ਔਰ ਉਹ ਇੰਡਾਈਟ ਹੋਇਆ ਹੋਵੇ, ਤੇ ਦੂਸਰੇ ਪਾਸੇ Punjab ਦੇ ਅੰਦਰ ਜਿਹੜੇ ਬਾਕੀ ਸਾਰਾ ਕੁਝ ਅੱਜ ਵੀ ਤੁਹਾਨੂੰ ਦਿਖਦਾ ਆ, ਔਰ ਪੰਜ ਮੇਲਾਂ ਦਰਬਾਰ ਸਾਹਿਬ ਦੀਆਂ ਹੁਣੇ-ਹੁਣੇ ਤੇ ਤਿੰਨ ਤੇ ਪਿਛਲੇ 3 ਦਿਨਾਂ ਚ ਆਈਆਂ ਹੋਣ, ਜਿਹਦੇ ਲਈ ਰਿਪਰੈਜ਼ੈਂਟੇਸ਼ਨ ਹੋਮ ਮਿਨਿਸਟਰ ਨੂੰ, ਹੋਰਨਾਂ ਸਾਰਿਆਂ ਨੂੰ ਦਿੱਤੀ ਗਈ ਹੈ। ਜੇ ਇਸ ਕਾਨੂੰਨ ਬਣਨ ਦੇ ਦੌਰਾਨ ਹੀ ਇਹ ਕੁਝ ਹੋ ਰਿਹਾ ਹੋਵੇ, ਠੀਕ ਹੈ ਨਾ, ਤਾਂ ਫਿਰ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ ਕਿ ਇਹਦਾ ਅਸਰ ਕਿੰਨਾ ਕੁ ਧਾਰਮਿਕ ਸਹਿਚਾਰਤਾ ਪੈਦਾ ਕਰਨ ਲਈ ਹੋ ਸਕਦਾ।
ਪਰ ਇੱਕ ਪਾਸੇ ਇਹ ਵੀ ਦੇਖਿਆ ਜਾਵੇ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿੱਲ ਪਾਸ ਕੀਤਾ ਗਿਆ, ਵਿਧਾਨ ਸਭਾ ਤੋਂ ਬਾਅਦ ਜਿਹੜਾ ਸੈਂਟਰ ਨੂੰ ਭੇਜਿਆ ਗਿਆ, ਤਾਂ ਲੱਗਦਾ ਨਹੀਂ ਵੀ ਉਸ ਤੇ ਹੀ ਜਿਹੜਾ ਵਰਕ ਕੀਤਾ ਜਾ ਸਕਦਾ ਸੀ, ਉਹਨੂੰ ਹੀ ਅਪਗ੍ਰੇਡ ਕਰ ਦਿੱਤਾ ਜਾ ਸਕਦਾ ਸੀ?
ਉਹ ਹੁਣ ਵੀ ਕੋਈ ਬਹੁਤਾ ਨਹੀਂ ਬਦਲਿਆ ਹੈ, ਗੱਲਾਂ ਤੇ ਬੇਸਿਕ ਉਹੀ ਹੈ। ਥੋੜਾ ਬਹੁਤ ਮੈਂ ਤਾਂਹੀਓ ਤੇ ਕਿਹਾ ਵੀ ਸੁਰਖੀ ਬਿੰਦੀ ਲਾ ਕੇ ਇੱਧਰ ਉੱਧਰ ਕਰ ਦਿੱਤਾ। ਹੁਣ ਗੱਲ ਇਹ ਹੈ ਕਿ ਮੈਂ ਇਹੀ ਤੇ ਕਹਿ ਰਿਹਾ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਕਿ ਭਾਈ ਇਹ ਕਾਨੂੰਨਾਂ ਦੇ ਨਾਂ ਤੇ ਰਾਜਨੀਤੀ ਹੈ। ਧਰਮ ਨੂੰ ਅਸਲ ਮਾਇਨਿਆਂ ਦੇ ਵਿੱਚ ਸੇਫ ਰੱਖਣਾ ਔਰ ਉਹ ਗੁੰਡਾਗਰਦੀ ਤੋਂ ਜਾਂ ਕੋਈ ਵੀ ਜਿਹੜੀਆਂ ਉਹੋ ਜਿਹੀਆਂ ਸ਼ਕਤੀਆਂ ਆ ਜਿਹੜੀਆਂ ਧਰਮ ਦੇ ਨਾਂ ਤੇ ਭੜਕਾ ਕੇ ਲੋਕਾਂ ਨੂੰ ਆਪਸ ਵਿੱਚ ਪਾੜਨਾ ਚਾਹੁੰਦੀਆਂ, ਲੜਾਉਣਾ ਚਾਹੁੰਦੀਆਂ, ਉਹਨਾਂ ਤੇ ਜੇ ਕੰਟਰੋਲ ਰੱਖਣਾ, ਕਾਨੂੰਨ ਹੋਣਾ ਤੇ ਠੀਕ ਆ, ਪਹਿਲਾਂ ਵੀ ਕਾਨੂੰਨ ਹੈਗੇ ਆ, ਪਰ ਜੇ ਆ ਜੇ ਤੇ ਚੱਲ ਹੋਰ ਆ ਜੇ, ਲੋਕਾਂ ਨੂੰ ਸ਼ਾਂਤੀ ਹੋ ਜੂਗੀ। ਪਰ ਕਾਨੂੰਨ ਨੂੰ ਲਾਗੂ ਕਿਵੇਂ ਕਰਨਾ ਉਹ ਇੰਪੋਰਟੈਂਟ ਹੈਗਾ। ਉੱਥੇ ਜੇ ਵਿਲ ਨਹੀਂ ਤੁਹਾਡੀ ਹੈਗੀ, ਇੱਛਾ ਸ਼ਕਤੀ ਨਹੀਂ ਹੈਗੀ, ਸਗੋਂ ਤੁਸੀਂ ਇਸ ਹਥਿਆਰ ਨੂੰ ਆਪਣੇ ਮਕਸਦ ਲਈ ਵਰਤਣਾ, ਤਾਂ ਫੇਰ ਭਾਵੇਂ ਕਾਨੂੰਨ ਦਾ ਹੁਣ ਬਣਾਉਣ ਦਾ ਪ੍ਰੋਸੈਸ ਚੱਲ ਰਿਹਾ ਤਾਂ ਵੀ ਇੰਜ ਹੋਈ ਜਾਂਦਾ। ਮੈਂ ਇੱਥੇ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਕਾਨੂੰਨ ਬਣਨ ਤੋਂ ਬਾਅਦ ਵੀ ਇਹੋ ਕੁਝ ਹੁੰਦਾ ਰਹੂਗਾ।
ਬਿਲਕੁਲ। ਤੇ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਬੇਅਦਬੀ ਦੇ ਕਾਨੂੰਨਾਂ ਨੂੰ ਲੈ ਕੇ ਲਗਾਤਾਰ ਜਿਹੜੀ ਉਹ ਚਰਚਾ ਛਿੜੀ ਹੋਈ ਹੈ। ਹਾਲਾਂਕਿ ਤੇ ਦੂਸਰੇ ਪਾਸੇ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਗਿਆ ਸੀ ਸਪੈਸ਼ਲ, ਜਿਹਦੇ ਵਿੱਚ ਕਾਨੂੰਨ ਦਾ ਬਿੱਲ ਜਿਹੜਾ ਉਹ ਜ਼ਰੂਰ ਲਿਆਂਦਾ ਗਿਆ। ਹਾਲਾਂਕਿ ਹੁਣ ਕਾਨੂੰਨ ਦੇ ਬਿੱਲ ਦੇ ਲਈ ਜੇਕਰ ਗੱਲ ਕਰੀ ਜਾਵੇ ਤਾਂ ਜ਼ਰੂਰ 6 ਮਹੀਨੇ ਦਾ ਸਮਾਂ ਜਿਹੜਾ ਉਹ ਕਮੇਟੀਆਂ ਨੂੰ ਦੇ ਦਿੱਤਾ ਗਿਆ, ਕਮੇਟੀ ਬਣਾਈ ਗਈ ਹੈ। ਕਮੇਟੀਆਂ ਜਿਹੜੀਆਂ ਨੇ ਹੁਣ ਲੋਕਾਂ ਦੀ ਸਲਾਹ ਲੈਣਗੀਆਂ, ਵਿਦਵਾਨਾਂ ਦੀ ਸਲਾਹ ਲੈਣਗੀਆਂ। ਉਸ ਤੋਂ ਬਾਅਦ ਜਿਹੜਾ ਇਹ ਬਿੱਲ ਹੈ ਉਹ ਸੈਂਟਰ ਤੱਕ ਭੇਜਿਆ ਜਾਵੇਗਾ। ਸੈਂਟਰ ਤੋਂ ਪਾਸ ਹੁੰਦਾ ਜਾਂ ਨਹੀਂ, ਇਹ ਵੀ ਦੇਖਣ ਨੂੰ ਜ਼ਰੂਰ ਮਿਲਦਾ ਹੋਇਆ ਨਜ਼ਰ ਆਏਗਾ। ਤੇ ਇੱਕ ਪਾਸੇ ਤਾਂ ਪਹਿਲਾਂ ਵੀ ਇਹ ਜਿਹੇ ਬਿੱਲ ਜਿਹੜੇ ਨੇ ਉਹ ਵਿਧਾਨ ਸਭਾ ਤੋਂ ਪਾਸ ਹੋ ਕੇ ਸੈਂਟਰ ਤੱਕ ਜਾਂਦੇ ਹੋਏ ਨਜ਼ਰ ਵੀ ਆਏ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit. ਬਿੱਲ ਪਾਸ ਕਰਨਾ ਸੀ, ਹਾਲਾਂਕਿ ਉਹ ਬਿੱਲ ਜਿਹੜਾ ਵਿੱਚ ਹੀ ਰਹਿ ਗਿਆ ਤੇ ਉਹਦੇ ਲਈ ਕਮੇਟੀ ਜਿਹੜੀ ਆ ਉਹ ਬਣਾਈ ਦਿੱਤੀ ਗਈ। ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਅਗਰ ਬੇਅਦਬੀ ਬਿੱਲ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬੇਅਦਬੀ ਬਿੱਲ ਜਿਹੜੇ ਨੇ ਉਹ ਜ਼ਰੂਰ ਪਾਸ ਹੁੰਦੇ ਰਹੇ ਤੇ ਸੈਂਟਰ ਤੱਕ ਪਹੁੰਚਦੇ ਰਹੇ, ਪਰ ਉੱਥੇ ਤੋਂ ਬਾਅਦ ਜਿਹੜਾ ਉਹ ਬਿੱਲ ਬਣ ਕੇ ਕਾਨੂੰਨ ਜਿਹੜਾ ਉਹ ਪਾਸ ਨਹੀਂ ਹੋ ਪਾਇਆ।
ਦੇਖੋ, ਇਹ ਤਾਂ ਨਹੀਂ ਕਿ ਉਸ ਬਿੱਲ ਨੂੰ ਸਪੋਰਟ ਨਹੀਂ ਸੀ, ਪਰ ਇਸ ਗੱਲ ਦੀ ਸੀ ਕਿ ਕਿਉਂਕਿ ਉਸ ਦਾ ਪ੍ਰੋਪਰ ਢੰਗ ਦੇ ਨਾਲ ਜਿਵੇਂ ਸਾਰਿਆਂ ਦਾ ਕੰਸੈਂਟ ਲੈਣਾ ਸਾਰੇ, ਕਿਉਂਕਿ ਸਾਰੇ ਧਰਮਾਂ ਨੂੰ ਹੈ, ਜੇ ਸਿੱਖੀ ਧਰਮ ਦਾ ਹੁੰਦਾ ਤੇ ਸ਼ਾਇਦ ਗੱਲ ਹੋਰ ਹੁੰਦੀ, ਐਸਜੀਪੀਸੀ ਨੂੰ ਪੁੱਛ ਲੈਂਦੇ, ਕਰ ਲੈਂਦੇ। ਤੇ ਸਾਰਿਆਂ ਧਰਮਾਂ ਨੂੰ ਜਿਹੜਾ ਇੱਕ ਕੰਸੈਂਟ ਲੈਣਾ, ਰਜ਼ਾਮੰਦੀ ਹੋਏ, ਉਹ ਜ਼ਰੂਰੀ ਸੀਗਾ, ਉਹ ਪਹਿਲਾਂ ਕੀਤਾ ਹੀ ਨਹੀਂ ਹੈਗਾ। ਇਹ ਬਿੱਲ ਕਿਤੇ ਅੱਜ ਦਾ ਨਹੀਂ ਹੈ, ਜਿਵੇਂ ਤੁਸੀਂ ਕਿਹਾ ਠੀਕ ਹੈ, 2016 ਦਾ ਬਿੱਲ ਘੁੰਮਦਾ ਫਿਰਦਾ। ਇਹ ਅਕਾਲੀਆਂ ਵੇਲੇ ਇੱਕ ਵਾਰੀ ਡਰਾਫਟ ਜਿਹੜਾ ਭੇਜਿਆ ਗਿਆ ਸੀ, ਫਿਰ ਉਹ ਦਿੱਲੀ ਗਿਆ, ਦਿੱਲੀੋਂ ਆ ਗਿਆ, ਆਇਆਂ ਨੂੰ ਕਈ ਸਾਲ ਹੋਏ ਆ। ਹੁਣ ਵੀ ਇਹ ਬਿੱਲ ਕਿਤੇ ਐਵੇਂ ਨਹੀਂ ਅਸੈਂਬਲੀ ਦੇ ਵਿੱਚ ਆਇਆ। ਤੁਸੀਂ ਉਹ ਟਾਵਰ ਮੋਰਚਾ ਜਾਣਦੇ ਆ, ਮੈਂ ਉੱਥੇ ਸਮਾਣਾ ਦੇ ਵਿੱਚ ਜਾ ਕੇ ਆਇਆ। ਉਹ ਮੁੰਡਾ ਨੌਜਵਾਨ ਜਿਹੜਾ ਸਿੱਖ ਨੌਜਵਾਨ, ਉਹ ਇਸ ਗੱਲ ਲਈ ਸਿਰਫ ਕਿ ਤੁਸੀਂ ਸਖਤ ਸਜ਼ਾਵਾਂ, ਉਹ ਤੇ ਇਹਨਾਂ ਨੇ ਇਹ ਵੀ ਨਹੀਂ ਲਿਖਿਆ ਕਿ ਵੀ ਤੁਸੀਂ 20 ਸਾਲ ਦੀ ਜਾਂ ਕਿੱਦਾਂ, ਵੀ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ, ਕਿਉਂਕਿ ਜੇ ਸਿੱਖ ਜਿਹੜਾ ਸਾਡਾ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਕਿਸੇ ਵੀ ਕਿਸਮ ਦੀ ਬੇਅਦਬੀ ਹੁੰਦੀ ਆ ਤੇ ਅਸੀਂ ਕਿਉਂਕਿ ਉਹਨਾਂ ਨੂੰ ਪ੍ਰਗਟ ਗੁਰਾਂ ਦੀ ਦੇਹ ਮੰਨਦੇ ਆ, ਮਤਲਬ ਉਹ ਗੱਲ ਅਲੱਗ ਆ ਕਿ ਕਿੱਦਾਂ ਉਸ ਨੂੰ ਕੀ ਹੈ ਉਹਦੀ ਕੰਟਰੋਵਰਸੀ ਜਾਂ ਉਹਦੇ ਬਾਰੇ ਵਿੱਚ ਨਹੀਂ ਅਸੀਂ ਜਾਂਦੇ, ਕਿਉਂਕਿ ਇੱਕ ਇਹ ਵਿਸ਼ਵਾਸ ਹੈ ਤੇ ਇਸ ਲਈ ਜਦੋਂ ਉਹਦੀ ਬੇਅਦਬੀ ਹੁੰਦੀ ਹੈ ਤੇ ਸਜ਼ਾਵਾਂ ਬੜੀਆਂ ਸਖਤ ਹੋਣੀਆਂ ਚਾਹੀਦੀਆਂ। ਕਿੰਨੇ ਚਿਰ ਉਹ ਬੈਠਾ ਰਿਹਾ ਟਾਵਰ ਤੇ? ਸਾਰਾ ਸਿਆਲ, ਸਾਰੀਆਂ ਗਰਮੀਆਂ, ਤਕਰੀਬਨ 9 ਮਹੀਨੇ। ਮੈਂ ਉਹ ਦੇਖਿਆ, ਮੈਂ ਬੜਾ ਹੈਰਾਨ ਹੋਇਆ। ਕੁਛ ਅਸੀਂ ਉੱਥੇ ਰੌਲਾ ਪਾਇਆ, ਉਦੋਂ ਬਾਅਦ ਡੀਸੀ ਗਈ, ਉਦੋਂ ਬਾਅਦ ਇਹ ਭਗਵੰਤ ਮਾਨ ਵੀ ਗਿਆ ਉਸੇ ਜਗ੍ਹਾ ਤੇ, ਇਹ ਵਾਅਦਾ ਕਰਕੇ ਆਇਆ। ਫੇਰ ਜਾ ਕੇ ਬੜੇ ਦਬਦਬਾ ਤੇ ਜਾਂ ਲੁਧਿਆਣਾ ਪੱਛਮੀ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਬਾਈ ਇਲੈਕਸ਼ਨ, ਅਰੋੜਾ।